ਰੇਲਵੇ ਸਟੇਸ਼ਨ ਧਾਰੀਵਾਲ ਦੀ ਨਵੀਂ ਇਮਾਰਤ ਕੇਂਦਰ ਸਰਕਾਰ ਵੱਲੋਂ ਭੇਜੀ ਗਈ ਵਿਸ਼ੇਸ਼ ਗ੍ਰਾਂਟ ਤੇ ਪੰਜਾਬ ਤੋਂ ਰਾਜ ਸਭਾ ਮੈਂਬਰ ਤੇ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਯਤਨਾਂ ਸਦਕਾ ਬਿਲਕੁਲ ਤਿਆਰ ਹੋ ਗਈ ਹੈ। ਨਵੀਂ ਤਿਆਰ ਹੋਈ ਬਿਲਡਿੰਗ ਆਧੁਨਿਕ ਸੁਵਿਧਾਵਾਂ ਤੇ ਟੈਕਨੋਲੋਜੀ ਨਾਲ ਲੈਸ ਹੈ। ਗੌਰਤਲਬ ਹੈ ਕਿ ਸ਼ਹਿਰ ਧਾਰੀਵਾਲ ਦੇ ਰੇਲਵੇ ਸਟੇਸ਼ਨ ਦੀ ਇਮਾਰਤ ਬਹੁਤ ਹੀ ਪੁਰਾਣੀ ਹੋ ਚੁੱਕੀ ਸੀ। ਸ਼ੈੱਡ ਵੀ ਨਾ ਹੋਣ ਕਰਕੇ ਅਕਸਰ ਹੀ ਬਰਸਾਤ ਦੇ ਦਿਨਾਂ ਵਿੱਚ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਹੁਣ ਜਦੋਂ ਨਵਾਂ ਰੇਲਵੇ ਸਟੇਸ਼ਨ ਬਣ ਗਿਆ ਹੈ ਤੇ ਆਮ ਯਾਤਰੀ ਤੇ ਲੋਕ ਵੀ ਕੇਂਦਰ ਸਰਕਾਰ ਦਾ ਧੰਨਵਾਦ ਕਰ ਰਹੇ ਨੇ। ਇਸ ਦੌਰਾਨ ਟਿਕਟ ਬੁੱਕ ਕਰਵਾਉਣ ਪਹੁੰਚੇ ਸਾਬਕਾ ਸੈਨਿਕ ਤੇ ਬੀਜੇਪੀ ਮੰਡਲ ਤਿੱਬੜ ਦੇ ਉਪ ਪ੍ਰਧਾਨ ਯੁਵਾ ਨੇਤਾ ਗੋਪਾਲ ਸ਼ਰਮਾ ਗੋਪੀ ਨੇ ਕਿਹਾ ਕਿ ਉਹ ਅੱਜ ਧਾਰੀਵਾਲ ਰੇਲਵੇ ਸਟੇਸ਼ਨ ਦੀ ਨਵੀਂ ਇਮਾਰਤ ਦੇਖ ਕੇ ਬੇਹੱਦ ਹੀ ਖੁਸ਼ ਹਨ ਅਤੇ ਉਹ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਦਾ ਧੰਨਵਾਦ ਕਰਦੇ ਨੇ, ਜਿਨ੍ਹਾਂ ਦੇ ਯਤਨਾਂ ਸਦਕਾ ਧਾਰੀਵਾਲ ਦੇ ਨਾਲ-ਨਾਲ ਪੰਜਾਬ ਦੇ ਕਈ ਰੇਲਵੇ ਸਟੇਸ਼ਨਾਂ ਦੀ ਨੁਹਾਰ ਬਦਲ ਗਈ ਹੈ। ਗੋਪਾਲ ਸ਼ਰਮਾ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਲੋਕ ਵੀ ਨਵੇਂ ਰੇਲਵੇ ਸਟੇਸ਼ਨ ਤੇ ਸਾਫ਼ ਸਫਾਈ ਦਾ ਧਿਆਨ ਰੱਖਣ ਅਤੇ ਖਾਣ ਪੀਣ ਵਾਲੀਆਂ ਬਚੀਆਂ ਚੀਜ਼ਾਂ ਅਤੇ ਫਾਲਤੂ ਸਮਾਨ ਇੱਧਰ ਉੱਧਰ ਸੁੱਟਣ ਦੀ ਬਜਾਏ ਡਸਟਬਿਨ ਵਿੱਚ ਪਾਉਣ।
ਸਰ, ਮੇਰਾ ਨਾਮ ਗੋਪਾਲ ਸ਼ਰਮਾ, ਸਾਬਕਾ ਸੈਨਿਕ, ਮੈਂ ਤਿੱਬੜ ਮੰਡਲ ਦਾ ਵਾਈਸ ਮੰਡਲ ਪ੍ਰਧਾਨ। ਅ, ਇੱਥੇ ਮੈਂ ਧਾਰੀਵਾਲ ਅ, ਆਇਆ ਸੀ ਇੱਕ ਟਿਕਟ ਦੇ ਰਿਗਾਰਡਿੰਗ ਰੇਲਵੇ ਸਟੇਸ਼ਨ ਦੇ ਵਿੱਚ, ਤੇ ਮੈਂ ਕਾਫੀ ਦਿਨਾਂ ਬਾਅਦ ਇੱਥੇ ਵਿਜ਼ਿਟ ਕੀਤਾ ਤੇ ਮੈਂ ਦੇਖਿਆ ਕਿ ਧਾਰੀਵਾਲ ਦੀ ਸਟੇਸ਼ਨ ਦੀ ਨੁਹਾਰ ਬੜੀ ਚੇਂਜ ਹੋ ਪਈ ਸੀ, ਜਿਸ ਕਰਕੇ ਮੈਂ ਦੇਖਿਆ ਕਿ ਮੈਂ ਪੁਰਾਣਾ ਛੋਟਾ ਜਦੋਂ ਮੈਂ ਪੜ੍ਹਾਈ ਕਰਦਾ ਸੀ ਤੇ ਮੈਂ ਇੱਥੋਂ ਇੱਕ ਟ੍ਰੇਨ ਲੈ ਕੇ ਮੈਂ ਸਟੱਡੀ ਕਰਨ ਜਾਂਦਾ ਸੀ ਦੀਨਾਨਗਰ, ਤੇ ਟ੍ਰੇਨ ਦੀ ਜੋ ਆਪਣਾ ਇੱਥੋਂ ਦੀ ਰੇਲਵੇ ਸਟੇਸ਼ਨ ਦੀ ਨੁਹਾਰ ਸੀ, ਉਹ ਬਹੁਤ ਅੱਜ ਤੋਂ ਸੌ ਸਾਲ ਪਹਿਲਾਂ ਜਿਹੜੀਆਂ ਸਟੇਸ਼ਨਾਂ ਅੰਗ- ਅੰਗਰੇਜ਼ਾਂ ਨੇ ਜੋ ਬਣਾ ਕੇ ਸਟੇਸ਼ਨ ਗਏ ਨੇ ਇੱਥੋਂ, ਉਹੀ ਇਹਨਾਂ ਦਾ ਅ, ਧਾਰੀਵਾਲ ਦਾ ਸਟੇਸ਼ਨ ਉੱਦਾਂ ਦਾ ਉੱਦਾਂ ਸੀ। ਅੱਜ ਮੈਂ ਵ- ਦੇਖ ਕੇ ਤੇ ਬੜਾ ਖੁਸ਼ ਨਸੀਬ ਹੋਇਆ ਕਿ ਇਹ ਧਾਰੀਵਾਲ ਦਾ ਰੇਲਵੇ ਸਟੇਸ਼ਨ ਬਹੁਤ ਵਧੀਆ ਢੰਗ ਦੇ ਨਾਲ ਇਹਨੂੰ ਇਹਦਾ ਇਨਾਗੋ ਕੀਤਾ ਗਿਆ, ਇਹਨੂੰ ਰੈਨੋਵੇਟ ਕੀਤਾ ਗਿਆ ਹੈ, ਤੇ ਜਿਸ ਕਰਕੇ ਸਾਡੇ ਅ, ਪੰਜਾਬ ਦੇ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਇਸ ਸਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਨੇ ਵੀ ਪੰਜਾਬ ਦੇ ਰੇਲਵੇ ਸਟੇਸ਼ਨਸ ਹੈਗੇ ਆ, ਉਹਨਾਂ ਨੂੰ ਰੈਨੋਵੇਸ਼ਨ ਕਰਵਾ ਕੇ ਉਹਨਾਂ ਨੂੰ ਵਧੀਆ ਢੰਗ ਦੇ ਨਾਲ ਉਹਨਾਂ ਦੀ ਜਿਹੜੀ ਆ ਮੁਰੰਮਤ ਕਰਵਾਈ ਜਾਏ। ਔਰ ਸਰ, ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜੋ ਵੀ ਯਾਤਰੀ ਇੱਥੇ ਪੈਸੇਂਜਰਸ ਜਿਹੜੇ ਆਉਂਦੇ ਆ, ਉਹਨਾਂ ਨੂੰ ਥੋੜ੍ਹਾ ਸਾਫ਼ ਸਫਾਈ ਦੇ ਨਾਲ ਖੁਦ ਹੀ ਉਹਨਾਂ ਨੂੰ ਮੇਨਟੇਨ ਕਰਨਾ ਚਾਹੀਦਾ ਵਾ, ਕਿਉਂਕਿ ਅਸੀਂ ਸਵੱਛਤਾ ਭਾਰਤ ਦੇ ਅੰਦਰ ਜੋ ਨਰਿੰਦਰ ਮੋਦੀ ਜੀ ਦੀ ਇੱਕ ਸਵੱਛਤਾ ਅਭਿਆਨ ਦੇ ਅੰਦਰ ਇੱਕ ਜਿਹੜੀ ਚੱਲਦੀ ਪਈ ਹੈ ਮੁਹਿੰਮ, ਉਹਦੇ ਨਾਲ ਅਸੀਂ ਜੁੜ ਕੇ ਅਸੀਂ ਆਪਣੇ ਆਪ ਨੂੰ ਅ, ਸਵੱਛਤਾ ਅਭਿਆਨ ਦੇ ਨਾਲ ਜੁੜ ਕੇ ਅਸੀਂ ਉਸ ਨੂੰ ਰੇਲਵੇ ਸਟੇਸ਼ਨ ਨੂੰ ਸਾਫ਼ ਸਫਾਈ ਰੱਖੀਏ। ਜਿਸ ਤਰ੍ਹਾਂ ਕੂੜੇਦਾਨ ਲੱਗੇ ਪਏ, ਉਹਨਾਂ ਦੇ ਅੰਦਰ ਜੋ ਵੀ ਅਸੀਂ ਬਿਸਕਿਟ, ਨਮਕੀਨ, ਜੋ ਵੀ ਅਸੀਂ ਚਾय ਪਾਣੀ ਕਰਦੇ ਹਾਂ, ਡਸਟਬਿਨ ਦੇ ਵਿੱਚ ਪਾਇਆ ਜਾਏ, ਤੇ ਤਾਂ ਹੀ ਅਸੀਂ ਜਿਹੜਾ ਵਾ ਅਸੀਂ ਅ, ਆਪਣਾ ਇਲਾਕਾ ਰੇਲਵੇ ਸਟੇਸ਼ਨ ਅਸੀਂ ਸਾਫ਼ ਸਫਾਈ ਰੱਖ ਸਕਦੇ ਹਾਂ।
ਉੱਥੇ ਹੀ ਇੱਕ ਹੋਰ ਨੌਜਵਾਨ ਜੋ ਕਿ ਕਿਸੇ ਕੰਮ ਲਈ ਅੰਮ੍ਰਿਤਸਰ ਜਾ ਰਿਹਾ ਸੀ ਨੇ ਗੱਲਬਾਤ ਦੌਰਾਨ ਕਿਹਾ ਕਿ ਨਵੀਂ ਇਮਾਰਤ ਤਾਂ ਬਹੁਤ ਵਧੀਆ ਹੈ, ਖਾਸ ਤੌਰ ਤੇ ਯਾਤਰੀਆਂ ਦੇ ਲਈ ਜੋ ਨਵੀਂ ਸ਼ੈੱਡ ਬਣਾਈ ਗਈ ਹੈ ਉਸ ਦੇ ਲਈ ਕੇਂਦਰ ਸਰਕਾਰ ਦਾ ਧੰਨਵਾਦ ਕਰਦੇ ਨੇ।
ਮੇਰਾ ਨਾਮ ਸਾਹਿਲ ਸਿੰਘ, ਮੈਂ ਇਸ ਟਾਈਮ ਧਾਰੀਵਾਲ ਰੇਲਵੇ ਸਟੇਸ਼ਨ 'ਤੇ ਖੜ੍ਹਾ ਹਾਂ ਅਤੇ ਪਹਿਲੇ ਇਸ ਦੀ ਹਾਲਤ ਬਹੁਤ ਖਰਾਬ ਸੀ ਅਤੇ ਹੁਣ ਬਹੁਤ ਸਾਰਾ ਸੁਧਾਰ ਹੋਇਆ ਇਸ ਵਿੱਚ।
ਅਤੇ ਇਸ ਤੋਂ ਪਹਿਲਾਂ ਜਦੋਂ ਆਉਣ ਜਾਣ 'ਚ ਬਹੁਤ ਦਿੱਕਤ ਹੁੰਦੀ ਸੀ ਕਿ ਛੱਤਾਂ ਚੋਂਦੀਆਂ ਸੀ, ਬਹੁਤ ਪ੍ਰੋਬਲਮ ਆਉਂਦੀ ਸੀ ਬਰਸਾਤ ਦੇ ਮੌਸਮ 'ਚ। ਹੁਣ ਬਹੁਤ ਸੁਧਾਰ ਹੋਇਆ ਹੋਇਆ ਅਤੇ ਮੈਂ ਰੇਲਵੇ ਮੰਤਰੀ ਵੀਰ ਰਣਵੀਰ ਰਵਨੀਤ ਬਿੱਟੂ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਹੋਰ ਵਿੱਚ ਸੁਧਾਰ ਹੋਵੇ।
ਇਸ ਸੰਬੰਧ ਵਿੱਚ ਰੇਲਵੇ ਸਟੇਸ਼ਨ ਧਾਰੀਵਾਲ ਦੇ ਸਟੇਸ਼ਨ ਮਾਸਟਰ ਸੁਰਿੰਦਰਪਾਲ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਸਟੇਸ਼ਨ ਮਾਸਟਰ ਨੇ ਦੱਸਿਆ ਕਿ ਹੁਣ ਧਾਰੀਵਾਲ ਦਾ ਰੇਲਵੇ ਸਟੇਸ਼ਨ ਵੀ ਦੇਸ਼ ਦੇ ਦੂਜੇ ਰੇਲਵੇ ਸਟੇਸ਼ਨਾਂ ਵਾਂਗੂ ਆਧੁਨਿਕ ਸੁਵਿਧਾਵਾਂ ਨਾਲ ਲੈਸ ਹੈ।
ਉਹ ਕਾਫੀ ਡਿਵੈਲਪਮੈਂਟ ਹੋਈ ਹੈ ਸਟੇਸ਼ਨ ਤੇ, ਅੱਛਾ ਹੋ ਰਿਹਾ।
ਜੀ ਸਰ।
ਮੇਰਾ ਨਾਮ ਸੁਰਿੰਦਰ ਕੁਮਾਰ ਹੈ, ਮੈਂ ਐਸਐਸ ਹੈ ਧਾਰੀਵਾਲ ਸਟੇਸ਼ਨ ਤੇ। ਕਾਫੀ ਕੁਝ ਡਿਵੈਲਪਮੈਂਟ ਹੋ ਰਹੀ ਹੈ ਰੇਲਵੇ ਸਟੇਸ਼ਨ ਦੀ, ਪਲੇਟਫਾਰਮ ਬਣ ਰਿਹਾ, ਨਈ ਬਿਲਡਿੰਗ ਬਣ ਗਈ ਹੈ, ਲੈਟਰਿਨ ਬਾਥਰੂਮ ਬਣ ਰਿਹਾ ਹੈ, ਸ਼ੈੱਡ ਵੀ ਬਣ ਰਹੀ ਹੈ। ਕਾਫੀ ਅੱਛੀ ਤਰ੍ਹਾਂ ਦਾ ਨਾਲ ਫੈਸਿਲਿਟੀ ਮਿਲ ਰਹੀ ਹੈ ਪੈਸੇਂਜਰਾਂ ਨੂੰ।
ਸਰ, ਕਾਫੀ ਲੋਕਾਂ ਨੂੰ ਪਹਿਲਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਹੁਣ ਸਾਰਾ ਸਿਸਟਮ ਹੀ ਕੰਪਿਊਟਰਾਈਜ਼ਡ ਹੋ ਗਿਆ ਵਾ, ਇਸ ਨੂੰ ਕਿੱਦਾਂ ਦੇਖਦੇ ਹੋ?
ਕੰਪਿਊਟਰਾਈਜ਼ਡ ਹੈ, ਆਸਾਨ ਹੈ, ਕੰਮ ਆਸਾਨ ਹੈ ਔਰ ਸੇਫ ਹੈ, ਬਿਲਕੁਲ ਸੇਫ ਹੈ। ਕੋਈ ਇਹਦੇ 'ਚ ਗਲਤੀ ਹੋਣ ਦੇ ਚਾਂਸਸ ਬਹੁਤ ਘੱਟ ਹੈ ਤੇ ਬਹੁਤ ਅੱਛਾ ਹੈ। ਰੂਟੀਨ ਦੇ ਵਿੱਚ ਟ੍ਰੇਨਾਂ ਤਕਰੀਬਨ ਬਾਰਾਂ ਤੇਰਾਂ ਅਪ ਦੀਆਂ ਹੈ ਔਰ ਬਾਰਾਂ ਤੇਰਾਂ ਡਾਊਨ ਦੀਆਂ, ਬਾਰਾਂ ਤੇਰਾਂ ਪੇਅਰ ਹੈ ਦੋਨੋਂ ਪਾਸੇ। ਅਪੀਲ ਇਹੀ ਕਰਨਾ ਚਾਹਾਂਗੇ ਕਿ ਸਟੇਸ਼ਨ ਆਪਣਾ ਆ, ਆਪਣੇ ਘਰ ਦੀ ਤਰ੍ਹਾਂ ਰੱਖੋ, ਸਫਾਈ ਰੱਖੋ, ਕਿਉਂਕਿ ਦੇਖਿਆ ਲੋਕ ਗੰਦ ਬਹੁਤ ਪਾ ਜਾਂਦੇ ਆ, ਉਹਦੇ ਲਈ ਸਭ ਬੜੀ ਦਿੱਕਤਾਂ ਆਉਂਦੀਆਂ ਆ, ਸਟਾਫ ਘੱਟ ਹੈ। ਤੇ ਇਹੀ ਅਪੀਲ ਹੈ ਕਿ ਸਟੇਸ਼ਨ ਤੇ ਆਉਣ, ਸਾਫ ਸੁਥਰੇ ਢੰਗ ਨਾਲ ਰਹਿਣ, ਕਿ ਆਪਣੇ ਘਰ ਦੀ ਤਰ੍ਹਾਂ ਅੱਛਾ ਲੱਗੇਗਾ।